ਅਥ ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਲਿਖਿਆ ਤੇ। ਦੋਹਰਾ। ਵਾਸੀ ਸਭ ਸ੍ਰੀ khalsa ਪੁਰ ਆਨੰਦ ਸਿਰ ਮੌਰ। ਦਇਆ ਸਿੰਧ ਸ੍ਰੀ ਸਤਿਗੁਰੂ ਬਸਤ ਸਦਾ ਜਿਹ ਠੌਰ। ਸਵਈਆ। ਵਾਸੀ ਲਾਹੌਰ ਵਿਖੈ ਦਇਆ ਸਿੰਘ ਸੋਭਤੀ, ਛਤਰ ਸੋ ਬੰਸ ਵਿਖੈ ਅਵਤਾਰੀ। ਸਾਹਿਬ ਸਿੰਘ ਪੁਰੀ ਦਿਸ ਦਛਣ, ਸੈਣ ਅਵਤਾਰ ਕਹਿ ਮਤ ਧਾਰੀ। ਹਿੰਮਤ ਸਿੰਘ ਪੁਰੀ ਜਗਨਨਾਥ, ਪੂਰਬ ਫੰਦਕ ਹੋ ਮਤ ਸਾਰੀ। ਧੰਨਾ ਸੋ ਬੰਸ ਵਿਖੈ ਅਵਤਾਰ, ਸ੍ਰੀ ਧਰਮ ਸਿੰਘ ਮਹਾ ਸੁਭਕਾਰੀ। ਦੋਹਰਾ। ਪੰਚਮ ਮੁਹਕਮ ਸਿੰਘ ਜੀ ਨਾਮਦੇਵ ਅਵਤਾਰ। ਆਦਿ ਰੂਪ ਸ੍ਰੀ khalsa ਜਾਣਤ ਜਨਮ ਸੁਧਾਰ। ਦੇਵਾ ਸਿੰਘ ਫੁਨ ਰਾਮ ਸਿੰਘ, ਟਹਿਲ ਸਿੰਘ ਮਤ ਧੀਰ। ਈਸਰ ਸਿੰਘ ਬਰ ਫਤਿਹ ਸਿੰਘ, ਇਹ ਪੰਚੇ ਮੁਕਤੇ ਬਰਬੀਰ। ਸਵਈਆ। ਆਚੁਤ ਆਦ ਅਨੰਤ ਸੋ ਸੁੰਦਰ, ਖੋਜਤ ਹੈ ਜਿਹ ਕੋ ਸੁਰ ਰਾਈ। ਸਾਤ ਆਕਾਸ ਪਤਾਰਨ ਭੀਤਰ, ਰਾਜਤ ਹੈ ਜਿਹ ਕੀ ਪ੍ਰਭ ਤਾਈ। ਰਾਜਨ ਇੰਦ ਗਜਿੰਦਰ ਅਰੁਣਾਚਲ, ਸ੍ਰੀ ਗੁਰੂ ਗੋਬਿੰਦ ਸਿੰਘ ਪ੍ਰਭੂ ਸੁਖਦਾਈ। ਸ੍ਰੀ ਮੁਖ ਤੇ ਕਛ ਬੋਲਤ ਹੈ, ਮੋਹਿ ਅੰਮ੍ਰਿਤ ਦੇਹੋ ਸਭੈ ਮਿਲ ਭਾਈ। ਸਵਈਆ। ਨੀਚਨ ਜਾਤਨ ਕੇ ਹਮ ਬਾਰਿਕ, ਤੋਹੇ ਕਰੁਣਾ ਕਰ ਕੈਸੇ ਨਿਵਾਜੇ। ਕੰਚਨ ਭਏ ਮਨੂਰਹੁ ਤੇ, ਜਮ ਆਦਿਕ ਕੇ ਸਭ ਹੀ ਡਰ ਭਾਜੇ। ਊਚ ਭਏ ਸਭ ਹੀ ਜਗ ਮੈਂ, ਕਰ ਲੈ ਆਜੁਦ ਬਸਤਾ ਮਧ ਗਾਜੇ। ਤਉ ਪਦ ਪੰਕਜ ਕੇ ਬਲ ਤੇ, ਜਨ ਜੰਤ ਭਏ ਖੰਡ ਭਾਰਤ ਰਾਜੇ। ਸੇਸ ਸੁਰੇਸ ਦਿਨੇਸ ਨਸੇਸ, ਪਸੇਸ ਖੋਜਤ ਹੈ ਜਿਹ ਕੋ ਅਜ ਤੋਰੀ। ਸਿੱਧ ਮੁਨੀ ਮੁਨ ਨਾਰਦ ਸੇ, ਜਾਚਤ ਹੈ ਬਰ ਲੱਖ ਕਰੋਰੀ। ਕਿੰਨਰ ਜਛ ਭੁਜੰਗ ਧਰਾ ਧਰ, ਸੇਵਤ ਹੈ ਜਿਹ ਕੋ ਨਿਸ ਭੋਰੀ। ਸੋ ਗੁਰ ਪੂਰਨ ਅੰਮ੍ਰਿਤ ਮੰਗਤ, ਖਾਲਸੇ ਅਗਰ ਖਰਿਓ ਕਰ ਜੋਰੀ। ਖੀਰ ਸਮਾਨ ਸਦਾ ਗੁਰ ਪੂਰਨ, ਲਾਲ ਰਤਨ ਭਰੇ ਜਿਹ ਮਾਹੀ। ਅੰਮ੍ਰਿਤ ਧੇਨ ਸਸੀ ਧਰ ਕੋਟਕ, ਕੌਣ ਗਣੈ ਗਣਤੀ ਕਿਛ ਨਾਹੀ। ਰਿੱਧ ਸੋ ਸਿੱਧ ਪਦਾਰਥ ਚਾਰ, ਵਸੇ ਜਿਹ ਕੀ ਪਗ ਕੀ ਰਜ ਸ਼ਾਹੀ। ਸੋ ਗੁਰ ਪੂਰਨ ਅੰਮ੍ਰਿਤ ਮੰਗਤ, ਕੌਤਕ ਸੰਤ ਲਖਿਓ ਮਨ ਮਾਹੀ। ਕੁੰਡਲੀਆ ਛੰਦ। ਅੰਤਰਜਾਮੀ ਮੋਰ ਪ੍ਰਭ, ਸਭ ਬਿਧ ਜਾਣਨ ਹਾਰ। ਪੰਥੋ ਪਾਵਨ ਕਾਰਣੇ ਕਲ ਮਹਿ ਲੀਆ ਅਵਤਾਰ। ਕਲ ਮਹਿ ਲੀਆ ਅਵਤਾਰ ਦੀਨ ਪ੍ਰਭ ਦਇਆਲ ਸੁਆਮੀ। ਜੀਅ ਕੀ ਜਾਣਨ ਹਾਰ ਸਗਲ ਘਟ ਅੰਤਰ ਜਾਮੀ। ਲੀਨੇ ਸੰਗੀ ਨਾਲ ਜਿਨ੍ਹਾਂ ਰਲ ਭਗਤ ਕਮਾਈ। ਪੰਜ ਪਿਆਰੇ ਸੰਗ ਨਾਮ ਕਹਿ ਤਿਨਾ ਸੁਨਾਈ। ਪ੍ਰਿਥਮੈ ਗੁਰੂ ਗੋਬਿੰਦ ਸਿੰਘ ਸੋਢੀ ਜਿਹ ਜਾਮਾ। ਪਟਨੇ ਲੀਆ ਅਵਤਾਰ ਬਹੁਰ ਅਨੰਦਪੁਰ ਧਾਮਾ। ਦਇਆ ਸਿੰਘ ਸੋਭਤੀ ਛਤਰੀਪੁਰੀ ਲਊ ਜਨਮ ਲੀਆ ਜਿਸ। ਹੈ ਸੀ ਲਵ ਅਵਤਾਰ ਰਾਮ ਉਪਕਰਿਓ ਹੈ ਜਿਸ। ਮੁਹਕਮ ਸਿੰਘ ਛੀਪਾ ਦਵਾਰਵਤੀ ਜਿਹ ਧਾਮ। ਨਾਮਦੇਵ ਜੀ ਉਤਰੇ ਸੰਤ ਸਵਾਰਨ ਕਾਮ। ਸਾਹਿਬ ਸਿੰਘ ਸ਼ਹੀਦ ਬਿਦਰ ਤਿਸ ਜਨਮ ਪਛਾਨੋ। ਹੈ ਸੀ ਨਾਈ ਸਿੱਖ ਸੈਣ ਕੇ ਲੱਛਣ ਜਾਣੋ। ਧਰਮ ਸਿੰਘ ਹਠੀਲਾ ਜੱਟ ਵਖਾਨੀਐ। ਹਸਤਨਾਪੁਰ ਕਾ ਜਨਮ ਸੋ ਧੰਨਾ ਜਾਨੀਐ। ਹਿੰਮਤ ਸਿੰਘ ਨਿਹੰਗ ਸਿੰਘ ਝੀਵਰ ਫੰਦਕ ਜਾਨ। ਇਨ ਪੰਚਨ ਕੋ ਦੈ ਕੈ ਫੁਨ ਇਨ ਤੇ ਲਿਓ ਸੁਜਾਨ। ਦੋਹਰਾ। ਸਿਰ ਗੁੰਮੀਏ ਮੀਣੀਏ ਮਸੰਦੀਏ ਜਾਣ। ਰਾਮ ਰਾਈਏ ਧੀਰ ਮੱਲੀਏ ਇਨ ਸਿਉ ਮੇਲ ਨਾ ਮਾਨ। ਜੋ ਜੋ ਗੁਰ ਕੇ ਮੰਤਰਹੀਣ ਮੋਹ ਮੰਨੇ ਧੀਆਂ ਮਾਰ। ਇਨ ਸੰਗ ਮੇਲ ਨਾ ਕੀਜਈ ਇਹ ਆਖੀ ਕਰਤਾਰ। ਗੁਰ ਸਿੱਖਾਂ ਕੀ ਟਹਿਲ ਕਮਾਵਣੀ ਗੁਰ ਮੰਤਰ ਰਖਣਾ ਚੀਤ। ਬੰਸ ਘਾਤ ਕਰਨਾ ਨਹੀਂ ਇਹ ਸਿੰਘਨ ਕੀ ਰੀਤ। ਜੋ ਜੋ ਗੁਰ ਕੇ ਮੰਤਰ ਕੋ ਰਾਖਉ ਹਿਰਦੈ ਧਾਰ। ਤਿਸ ਕੋ ਬਾਹੇ ਪਕੜ ਕੈ ਰਾਖਉ ਆਪਣੇ ਦੁਆਰ। ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਸੋ ਮੈਂ ਕਹਿਆ ਸੁਣਾਏ। ਇਹ ਮੂਲ ਮੰਤਰ ਜੋ ਪੜੈ ਸੁਣੈ ਸੋ ਨਾਹੀ ਜਮਪੁਰ ਜਾਹੇ। ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਸੋ ਮੈਂ ਕਹਿਆ ਸੁਣਾਏ। ਇਹ ਮੂਲ ਮੰਤਰ ਜੋ ਪੜੈ ਸੁਣੈ ਸੋ ਨਾਹੀ ਜਮਪੁਰ ਜਾਹੇ। ਮੂਲ ਮੰਤਰ ਗੁਰੂ ਖਾਲਸੇ ਸਿੰਘ ਜੀ ਕਾ ਸੋ ਮੈਂ ਕਹਿਆ ਸੁਣਾਏ। ਇਹ ਮੂਲ ਮੰਤਰ ਜੋ ਪੜੈ ਸੁਣੈ ਸੋ ਨਾਹੀ ਜਮਪੁਰ ਜਾਹੇ। ਇਤ ਸ੍ਰੀ ਮੂਲ ਮੰਤਰ ਸੰਪੂਰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।